ਕੇਂਦਰ ਸਰਕਾਰ ਵੱਲੋਂ ਪੇਸ਼ ਕੀਤੇ ਗਏ ਅੰਤਰਿਮ ਬਜਟ ਬਾਰੇ ਗੁਰਦਾਸਪੁਰ ਦੇ ਲੋਕਾਂ ਨੇ ਚਰਚਾ ਕਰਦਿਆਂ ਇਸ ਨੂੰ ਆਮ ਲੋਕਾਂ, ਕਿਸਾਨਾਂ, ਦੁਕਾਨਦਾਰਾਂ ਅਤੇ ਕਾਰੋਬਾਰੀਆਂ ਦੇ ਹਿੱਤ ਵਿੱਚ ਦੱਸਿਆ ਹੈ। ਉਹਨਾਂ ਕਿਹਾ ਕਿ ਇਹ ਬਜਟ ਦੇਸ਼ ਨੂੰ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਜਾਵੇਗਾ। ਬਜਟ ਵਿੱਚ ਸੋਲਰ ਊਰਜਾ ਨੂੰ ਹੱਲਾਸ਼ੇਰੀ ਦਿੱਤੀ ਗਈ ਹੈ। ਇਸ ਤੋਂ ਇਲਾਵਾ ਕੈਂਸਰ ਦੀ ਬਿਮਾਰੀ ਵਾਸਤੇ ਇਲਾਜ ਦੀ ਸਹੂਲਤ ਸਮੇਤ ਹੋਰ ਵੀ ਬਹੁਤ ਕੁਝ ਐਲਾਨਿਆ ਗਿਆ ਹੈ। ਇਲਾਕੇ ਦੇ ਲੋਕਾਂ ਨੇ ਮੋਦੀ ਸਰਕਾਰ ਦਾ ਧੰਨਵਾਦ ਕੀਤਾ।
ਕੇਂਦਰ ਸਰਕਾਰ ਦਾ ਬਜਟ ਜਿਹੜਾ ਆਇਆ ਹੈ, ਉਹਦੇ ਵਿੱਚ ਗਰੀਬ ਪਰਿਵਾਰਾਂ ਨੂੰ ਜਿਹੜਾ ਉਹਨਾਂ ਨੇ ਦੋ ਕਰੋੜ ਹੋਰ ਪੱਕੇ ਘਰ ਦੇਣ ਦਾ ਜੋ ਐਲਾਨ ਕੀਤਾ ਹੈ, ਉਹਦੇ ਲਈ ਮੈਂ ਕੇਂਦਰ ਸਰਕਾਰ ਦਾ, ਸ਼੍ਰੀਮਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸੋਲਰ ਯੂਜ਼ਰਸ ਹੈਗੇ ਆ ਜਿਹੜੇ ਦੇਸ਼ ਵਿੱਚ ਇੱਕ ਕਰੋੜ ਯੂਜ਼ਰਾਂ ਨੂੰ ਤਿੰਨ ਸੌ ਯੂਨਿਟ ਬੱਤੀ ਫ੍ਰੀ ਦੇਣ ਦਾ ਐਲਾਨ ਕੀਤਾ। ਜਿੱਦਾਂ ਕੈਂਸਰ ਦੇ ਪੀੜਤ ਹੈਗੇ ਨੌਂ ਸਾਲ ਤੋਂ ਚੌਦਾਂ ਤੋਂ, ਉਹਨਾਂ ਨੂੰ ਅ, ਜਿਹੜਾ ਫ੍ਰੀ ਟੀਕਾਕਰਨ ਹੋਏਗਾ, ਉਹ ਉਹ ਵਧੀਆ ਕੀਤਾ। ਪਿਛਲੇ ਕਈ ਸਾਲਾਂ ਤੋਂ ਸਰਕਾਰ ਦਾ ਜਿਹੜਾ ਟੀਚਾ ਵਾ ਜਾਂ ਜਿਹੜੇ ਗਰੀਬੀ ਮੁਕਤ ਦਾ ਵਾ, ਪੱਚੀ ਕਰੋੜ ਜਿਹੜੇ ਗਰੀਬੀ ਤੋਂ ਗਰੀਬੀ ਰੇਖਾ ਤੋਂ ਨੀਚੇ ਜਿਹੜੇ ਸਰਕਾਰ ਨੇ ਲਿਆਂਦੇ ਆ, ਬਹੁਤ ਵਧੀਆ ਕੰਮ ਆ ਆਉਣ ਵਾਲੇ ਸਮੇਂ 'ਚ ਵੀ।
ਇੱਕ ਜਿਹੜਾ ਮੇਨ ਹੁਣ ਪ੍ਰੋਬਲਮ ਚੱਲਦੀ ਪਈ ਹੈ ਸਰਵਾਈਕਲ ਦੀ, ਜਿਹੜੀ ਆਮ ਜਿਹੜੀ ਪ੍ਰੋਬਲਮ ਆ ਸਾਰਿਆਂ 'ਚ ਦੇਖਣ ਨੂੰ ਮਿਲੀ ਇਹਨਾਂ ਨੂੰ, ਉਹਦਾ ਜਿਹੜਾ ਉਹਨਾਂ ਨੇ ਟੀਕਾਕਰਨ ਕਿਹਾ ਵੀ ਨੌਂ ਤੋਂ ਚੌਦਾਂ ਸਾਲ ਦੇ ਬੱਚੇ ਦਾ ਟੀਕਾਕਰਨ ਜਿਹੜਾ ਉਹ ਫ੍ਰੀ ਕੀਤਾ ਜਾਏਗਾ। ਇਹ ਵੀ ਇੱਕ ਬੜੀ ਵੱਡੀ ਜਿਹੜੀ ਆ ਉਪਲਬਧੀ ਆ।